ਸਤਿ ਸ਼੍ਰੀ ਅਕਾਲ ਜੀ, Global Punjab TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹੁਣ ਹੋਰ ਉਤਪਾਦਾਂ ਤੇ ਵੀ ਇੰਪੋਰਟ ਡਿਊਟੀ ਲਗਾਉਣੀ ਸ਼ੁਰੂ ਕਰ ਦਿੱਤੀ ਹੈ। ਹੁਣ 1 ਅਕਤੂਬਰ ਤੋਂ ਫਾਰਮਾਸਿਊਟੀਕਲ ਦਵਾਈਆਂ ਤੇ 100% ਅਤੇ ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀਜ਼ ਦੇ ਉੱਪਰ 50% ਟੈਕਸ ਹੈ ਜੋ ਉਹ ਲੱਗਣ ਜਾ ਰਿਹਾ ਹੈ। ਇਸ ਤੋਂ ਇਲਾਵਾ ਵਿਦੇਸ਼ ਤੋਂ ਆਉਣ ਵਾਲੇ ਅਪਹੋਲਸਟਰਡ ਫਰਨੀਚਰ ਦੇ ਉੱਪਰ 30%, ਭਾਰੀ ਟਰੱਕਾਂ ਦੇ ਉੱਪਰ 25% ਟੈਕਸ ਹੈ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਲੱਗੇਗਾ। ਟਰੰਪ ਨੇ ਕਿਹਾ ਕਿ 1 ਅਕਤੂਬਰ ਤੋਂ ਬ੍ਰਾਂਡਡ ਅਤੇ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦਾਂ ਦੇ ਉੱਪਰ 100% ਟੈਰਿਫ ਹੈ ਜੋ ਉਹ ਲੱਗਣਾ ਜਾ ਰਿਹਾ ਹੈ। ਅਜਿਹਾ ਇਸ ਦੇ ਲਈ ਕੀਤਾ ਜਾ ਰਿਹਾ ਤਾਂ ਜੋ ਵਿਦੇਸ਼ੀ ਕੰਪਨੀਆਂ ਨੇ ਉਹ ਆਪਣਾ ਕਾਰੋਬਾਰ ਅਮਰੀਕਾ ਦੇ ਵਿੱਚ ਕਾਇਮ ਕਰ ਸਕਣ। ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਆਲਰੇਡੀ ਅਮਰੀਕਾ ਦੇ ਵਿੱਚ ਆਪਣੇ ਪਲਾਂਟ ਕਾਇਮ ਕਰ ਰਹੀਆਂ ਨੇ, ਉਹਨਾਂ ਦੀਆਂ ਦਵਾਈਆਂ ਉੱਤੇ ਕਿਸੇ ਤਰੀਕੇ ਦਾ ਕੋਈ ਟੈਰਿਫ ਹੈ ਜਿਹੜਾ ਉਹ ਨਹੀਂ ਲਗਾਇਆ ਜਾਵੇਗਾ। ਹਾਲੇ ਟਰੰਪ ਪ੍ਰਸ਼ਾਸਨ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਟੈਰਿਫ ਉਹਨਾਂ ਕੰਪਨੀਆਂ ਤੇ ਕਿਵੇਂ ਲਾਗੂ ਹੋਣਗੇ ਜਿਨ੍ਹਾਂ ਦੀਆਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਫੈਕਟਰੀਆਂ ਨੇ। ਜਨਗਣਨਾ ਬਿਊਰੋ ਦੇ ਅਨੁਸਾਰ 2024 ਦੇ ਵਿੱਚ ਅਮਰੀਕਾ ਨੇ ਲਗਭਗ 233 ਅਰਬ ਡਾਲਰ ਦੇ ਫਾਰਮਾਸਿਊਟੀਕਲ ਅਤੇ ਮੈਡੀਕਲ ਉਤਪਾਦ ਦਰਾਮਦ ਕੀਤੇ ਸਨ। ਹੁਣ ਕੁਝ ਦਵਾਈਆਂ ਦੀਆਂ ਕੀਮਤਾਂ ਦੁੱਗਣੀਆਂ ਹੋ ਸਕਦੀਆਂ ਨੇ, ਕਿਉਂਕਿ ਸਿਹਤ ਸੰਭਾਲ ਖਰਚਿਆਂ ਦੇ ਨਾਲ ਹੀ ਮੈਡੀਕੇਅਰ ਅਤੇ ਮੈਡੀਕੇਡ ਦੀਆਂ ਲਾਗਤਾਂ ਵੀ ਨੇ ਜੋ ਉਹ ਵੱਧ ਸਕਦੀਆਂ ਨੇ। ਟਰੰਪ ਦੇ ਵੱਲੋਂ ਫਾਰਮਾਸਿਊਟੀਕਲ ਦਵਾਈਆਂ ਤੇ 100% ਟੈਰਿਫ ਲਗਾਉਣ ਦਾ ਐਲਾਨ ਬਹੁਤ ਜ਼ਿਆਦਾ ਹੈਰਾਨ ਕਰਨ ਵਾਲਾ ਹੈ, ਕਿਉਂਕਿ ਟਰੰਪ ਨੇ ਪਹਿਲਾਂ ਸੁਝਾਅ ਦਿੱਤਾ ਸੀ ਕਿ ਟੈਰਿਫ ਸਮੇਂ ਦੇ ਨਾਲ ਪੜਾਅਵਾਰ ਘਟਾਏ ਜਾਣਗੇ ਤਾਂ ਜੋ ਕੰਪਨੀਆਂ ਦੇ ਕੋਲ ਫੈਕਟਰੀਆਂ ਬਣਾਉਣ ਅਤੇ ਉਤਪਾਦਨ ਨੂੰ ਤਬਦੀਲ ਕਰਨ ਦਾ ਜੋ ਸਮਾਂ ਉਹ ਹੋਵੇ। ਅਗਸਤ ਦੇ ਵਿੱਚ CNBC ਨੇ ਟਰੰਪ ਨੂੰ ਕਿਹਾ ਸੀ ਕਿ ਉਹ ਫਾਰਮਾਸਿਊਟੀਕਲ ਅਤੇ ਛੋਟਾ ਟੈਰਿਫ ਲਗਾ ਕੇ ਸ਼ੁਰੂਆਤ ਕਰਨਗੇ ਅਤੇ 1 ਸਾਲ ਜਾਂ ਇਸ ਤੋਂ ਵੱਧ ਸਮੇਂ ਦੇ ਵਿੱਚ ਦਰ ਨੂੰ 150% ਅਤੇ ਇੱਥੋਂ ਤੱਕ ਕਿ 250% ਵਧਾ ਦੇਣਗੇ, ਪਰ ਹੁਣ ਇਸ ਦੇ ਸਭ ਕੁਝ ਉਲਟ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹੁਣ ਹੋਰ ਉਤਪਾਦਾਂ ਤੇ ਵੀ ਇੰਪੋਰਟ ਡਿਊਟੀ ਲਗਾਉਣੀ ਸ਼ੁਰੂ ਕਰ ਦਿੱਤੀ ਹੈ। ਹੁਣ 1 ਅਕਤੂਬਰ ਤੋਂ ਫਾਰਮਾਸਿਊਟੀਕਲ ਦਵਾਈਆਂ ਤੇ 100% ਅਤੇ ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀਜ਼ ਦੇ ਉੱਪਰ 50% ਟੈਕਸ ਹੈ ਜੋ ਉਹ ਲੱਗਣ ਜਾ ਰਿਹਾ ਹੈ। ਇਸ ਤੋਂ ਇਲਾਵਾ ਵਿਦੇਸ਼ ਤੋਂ ਆਉਣ ਵਾਲੇ ਅਪਹੋਲਸਟਰਡ ਫਰਨੀਚਰ ਦੇ ਉੱਪਰ 30%, ਭਾਰੀ ਟਰੱਕਾਂ ਦੇ ਉੱਪਰ 25% ਟੈਕਸ ਹੈ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਲੱਗੇਗਾ। ਟਰੰਪ ਨੇ ਕਿਹਾ ਕਿ 1 ਅਕਤੂਬਰ ਤੋਂ ਬ੍ਰਾਂਡਡ ਅਤੇ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦਾਂ ਦੇ ਉੱਪਰ 100% ਟੈਰਿਫ ਹੈ ਜੋ ਉਹ ਲੱਗਣਾ ਜਾ ਰਿਹਾ ਹੈ। ਅਜਿਹਾ ਇਸ ਦੇ ਲਈ ਕੀਤਾ ਜਾ ਰਿਹਾ ਤਾਂ ਜੋ ਵਿਦੇਸ਼ੀ ਕੰਪਨੀਆਂ ਨੇ ਉਹ ਆਪਣਾ ਕਾਰੋਬਾਰ ਅਮਰੀਕਾ ਦੇ ਵਿੱਚ ਕਾਇਮ ਕਰ ਸਕਣ। ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਆਲਰੇਡੀ ਅਮਰੀਕਾ ਦੇ ਵਿੱਚ ਆਪਣੇ ਪਲਾਂਟ ਕਾਇਮ ਕਰ ਰਹੀਆਂ ਨੇ, ਉਹਨਾਂ ਦੀਆਂ ਦਵਾਈਆਂ ਉੱਤੇ ਕਿਸੇ ਤਰੀਕੇ ਦਾ ਕੋਈ ਟੈਰਿਫ ਹੈ ਜਿਹੜਾ ਉਹ ਨਹੀਂ ਲਗਾਇਆ ਜਾਵੇਗਾ। ਹਾਲੇ ਟਰੰਪ ਪ੍ਰਸ਼ਾਸਨ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਟੈਰਿਫ ਉਹਨਾਂ ਕੰਪਨੀਆਂ ਤੇ ਕਿਵੇਂ ਲਾਗੂ ਹੋਣਗੇ ਜਿਨ੍ਹਾਂ ਦੀਆਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਫੈਕਟਰੀਆਂ ਨੇ। ਜਨਗਣਨਾ ਬਿਊਰੋ ਦੇ ਅਨੁਸਾਰ 2024 ਦੇ ਵਿੱਚ ਅਮਰੀਕਾ ਨੇ ਲਗਭਗ 233 ਅਰਬ ਡਾਲਰ ਦੇ ਫਾਰਮਾਸਿਊਟੀਕਲ ਅਤੇ ਮੈਡੀਕਲ ਉਤਪਾਦ ਦਰਾਮਦ ਕੀਤੇ ਸਨ। ਹੁਣ ਕੁਝ ਦਵਾਈਆਂ ਦੀਆਂ ਕੀਮਤਾਂ ਦੁੱਗਣੀਆਂ ਹੋ ਸਕਦੀਆਂ ਨੇ, ਕਿਉਂਕਿ ਸਿਹਤ ਸੰਭਾਲ ਖਰਚਿਆਂ ਦੇ ਨਾਲ ਹੀ ਮੈਡੀਕੇਅਰ ਅਤੇ ਮੈਡੀਕੇਡ ਦੀਆਂ ਲਾਗਤਾਂ ਵੀ ਨੇ ਜੋ ਉਹ ਵੱਧ ਸਕਦੀਆਂ ਨੇ। ਟਰੰਪ ਦੇ ਵੱਲੋਂ ਫਾਰਮਾਸਿਊਟੀਕਲ ਦਵਾਈਆਂ ਤੇ 100% ਟੈਰਿਫ ਲਗਾਉਣ ਦਾ ਐਲਾਨ ਬਹੁਤ ਜ਼ਿਆਦਾ ਹੈਰਾਨ ਕਰਨ ਵਾਲਾ ਹੈ, ਕਿਉਂਕਿ ਟਰੰਪ ਨੇ ਪਹਿਲਾਂ ਸੁਝਾਅ ਦਿੱਤਾ ਸੀ ਕਿ ਟੈਰਿਫ ਸਮੇਂ ਦੇ ਨਾਲ ਪੜਾਅਵਾਰ ਘਟਾਏ ਜਾਣਗੇ ਤਾਂ ਜੋ ਕੰਪਨੀਆਂ ਦੇ ਕੋਲ ਫੈਕਟਰੀਆਂ ਬਣਾਉਣ ਅਤੇ ਉਤਪਾਦਨ ਨੂੰ ਤਬਦੀਲ ਕਰਨ ਦਾ ਜੋ ਸਮਾਂ ਉਹ ਹੋਵੇ। ਅਗਸਤ ਦੇ ਵਿੱਚ CNBC ਨੇ ਟਰੰਪ ਨੂੰ ਕਿਹਾ ਸੀ ਕਿ ਉਹ ਫਾਰਮਾਸਿਊਟੀਕਲ ਅਤੇ ਛੋਟਾ ਟੈਰਿਫ ਲਗਾ ਕੇ ਸ਼ੁਰੂਆਤ ਕਰਨਗੇ ਅਤੇ 1 ਸਾਲ ਜਾਂ ਇਸ ਤੋਂ ਵੱਧ ਸਮੇਂ ਦੇ ਵਿੱਚ ਦਰ ਨੂੰ 150% ਅਤੇ ਇੱਥੋਂ ਤੱਕ ਕਿ 250% ਵਧਾ ਦੇਣਗੇ, ਪਰ ਹੁਣ ਇਸ ਦੇ ਸਭ ਕੁਝ ਉਲਟ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹੁਣ ਹੋਰ ਉਤਪਾਦਾਂ ਤੇ ਵੀ ਇੰਪੋਰਟ ਡਿਊਟੀ ਲਗਾਉਣੀ ਸ਼ੁਰੂ ਕਰ ਦਿੱਤੀ ਹੈ। ਹੁਣ 1 ਅਕਤੂਬਰ ਤੋਂ ਫਾਰਮਾਸਿਊਟੀਕਲ ਦਵਾਈਆਂ ਤੇ 100% ਅਤੇ ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਂਟਿਸ ਦੇ ਉੱਪਰ 50% ਟੈਕਸ ਹੈ ਜੋ ਉਹ ਲੱਗਣ ਜਾ ਰਿਹਾ ਹੈ। ਇਸ ਤੋਂ ਇਲਾਵਾ ਵਿਦੇਸ਼ ਤੋਂ ਆਉਣ ਵਾਲੇ ਅਪਹੋਲਸਟਰਡ ਫਰਨੀਚਰ ਦੇ ਉੱਪਰ 30%, ਭਾਰੀ ਟਰੱਕਾਂ ਦੇ ਉੱਪਰ 25% ਟੈਕਸ ਹੈ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਲੱਗੇਗਾ। ਟਰੰਪ ਨੇ ਕਿਹਾ ਕਿ 1 ਅਕਤੂਬਰ ਤੋਂ ਬ੍ਰਾਂਡਡ ਅਤੇ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦਾਂ ਦੇ ਉੱਪਰ 100% ਟੈਰਿਫ ਹੈ ਜੋ ਉਹ ਲੱਗਣਾ ਜਾ ਰਿਹਾ ਹੈ। ਅਜਿਹਾ ਇਸ ਦੇ ਲਈ ਕੀਤਾ ਜਾ ਰਿਹਾ ਤਾਂ ਜੋ ਵਿਦੇਸ਼ੀ ਕੰਪਨੀਆਂ ਨੇ ਉਹ ਆਪਣਾ ਕਾਰੋਬਾਰ ਅਮਰੀਕਾ ਦੇ ਵਿੱਚ ਕਾਇਮ ਕਰ ਸਕਣ। ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਆਲਰੇਡੀ ਅਮਰੀਕਾ ਦੇ ਵਿੱਚ ਆਪਣੇ ਪਲਾਂਟ ਕਾਇਮ ਕਰ ਰਹੀਆਂ ਨੇ, ਉਹਨਾਂ ਦੀਆਂ ਦਵਾਈਆਂ ਉੱਤੇ ਕਿਸੇ ਤਰੀਕੇ ਦਾ ਕੋਈ ਟੈਰਿਫ ਹੈ ਜਿਹੜਾ ਉਹ ਨਹੀਂ ਲਗਾਇਆ ਜਾਵੇਗਾ। ਹਾਲੇ ਟਰੰਪ ਪ੍ਰਸ਼ਾਸਨ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਟੈਰਿਫ ਉਹਨਾਂ ਕੰਪਨੀਆਂ ਤੇ ਕਿਵੇਂ ਲਾਗੂ ਹੋਣਗੇ ਜਿਨ੍ਹਾਂ ਦੀਆਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਫੈਕਟਰੀਆਂ ਨੇ। ਜਨਗਣਨਾ ਬਿਊਰੋ ਦੇ ਅਨੁਸਾਰ 2024 ਦੇ ਵਿੱਚ ਅਮਰੀਕਾ ਨੇ ਲਗਭਗ 233 ਅਰਬ ਡਾਲਰ ਦੇ ਫਾਰਮਾਸਿਊਟੀਕਲ ਅਤੇ ਮੈਡੀਕਲ ਉਤਪਾਦ ਦਰਾਮਦ ਕੀਤੇ ਸਨ। ਹੁਣ ਕੁਝ ਦਵਾਈਆਂ ਦੀਆਂ ਕੀਮਤਾਂ ਦੁੱਗਣੀਆਂ ਹੋ ਸਕਦੀਆਂ ਨੇ, ਕਿਉਂਕਿ ਸਿਹਤ ਸੰਭਾਲ ਖਰਚਿਆਂ ਦੇ ਨਾਲ ਹੀ ਮੈਡੀਕੇਅਰ ਅਤੇ ਮੈਡੀਕੇਡ ਦੀਆਂ ਲਾਗਤਾਂ ਵੀ ਨੇ ਜੋ ਉਹ ਵੱਧ ਸਕਦੀਆਂ ਨੇ। ਟਰੰਪ ਦੇ ਵੱਲੋਂ ਫਾਰਮਾਸਿਊਟੀਕਲ ਦਵਾਈਆਂ ਤੇ 100% ਟੈਰਿਫ ਲਗਾਉਣ ਦਾ ਐਲਾਨ ਬਹੁਤ ਜ਼ਿਆਦਾ ਹੈਰਾਨ ਕਰਨ ਵਾਲਾ ਹੈ, ਕਿਉਂਕਿ ਟਰੰਪ ਨੇ ਪਹਿਲਾਂ ਸੁਝਾਅ ਦਿੱਤਾ ਸੀ ਕਿ ਟੈਰਿਫ ਸਮੇਂ ਦੇ ਨਾਲ ਪੜਾਅਵਾਰ ਘਟਾਏ ਜਾਣਗੇ ਤਾਂ ਜੋ ਕੰਪਨੀਆਂ ਦੇ ਕੋਲ ਫੈਕਟਰੀਆਂ ਬਣਾਉਣ ਅਤੇ ਉਤਪਾਦਨ ਨੂੰ ਤਬਦੀਲ ਕਰਨ ਦਾ ਜੋ ਸਮਾਂ ਉਹ ਹੋਵੇ। ਅਗਸਤ ਦੇ ਵਿੱਚ CNBC ਨੇ ਟਰੰਪ ਨੂੰ ਕਿਹਾ ਸੀ ਕਿ ਉਹ ਫਾਰਮਾਸਿਊਟੀਕਲ ਅਤੇ ਛੋਟਾ ਟੈਰਿਫ ਲਗਾ ਕੇ ਸ਼ੁਰੂਆਤ ਕਰਨਗੇ ਅਤੇ 1 ਸਾਲ ਜਾਂ ਇਸ ਤੋਂ ਵੱਧ ਸਮੇਂ ਦੇ ਵਿੱਚ ਦਰ ਨੂੰ 150% ਅਤੇ ਇੱਥੋਂ ਤੱਕ ਕਿ 250% ਵਧਾ ਦੇਣਗੇ, ਪਰ ਹੁਣ ਇਸ ਦੇ ਸਭ ਕੁਝ ਉਲਟ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹੁਣ ਹੋਰ ਉਤਪਾਦਾਂ ਤੇ ਵੀ ਇੰਪੋਰਟ ਡਿਊਟੀ ਲਗਾਉਣੀ ਸ਼ੁਰੂ ਕਰ ਦਿੱਤੀ ਹੈ। ਹੁਣ 1 ਅਕਤੂਬਰ ਤੋਂ ਫਾਰਮਾਸਿਊਟੀਕਲ ਦਵਾਈਆਂ ਤੇ 100% ਅਤੇ ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਂਟਿਸ ਦੇ ਉੱਪਰ 50% ਟੈਕਸ ਹੈ ਜੋ ਉਹ ਲੱਗਣ ਜਾ ਰਿਹਾ ਹੈ। ਇਸ ਤੋਂ ਇਲਾਵਾ ਵਿਦੇਸ਼ ਤੋਂ ਆਉਣ ਵਾਲੇ ਅਪਹੋਲਸਟਰਡ ਫਰਨੀਚਰ ਦੇ ਉੱਪਰ 30%, ਭਾਰੀ ਟਰੱਕਾਂ ਦੇ ਉੱਪਰ 25% ਟੈਕਸ ਹੈ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਲੱਗੇਗਾ। ਟਰੰਪ ਨੇ ਕਿਹਾ ਕਿ 1 ਅਕਤੂਬਰ ਤੋਂ ਬ੍ਰਾਂਡਡ ਅਤੇ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦਾਂ ਦੇ ਉੱਪਰ 100% ਟੈਰਿਫ ਹੈ ਜੋ ਉਹ ਲੱਗਣਾ ਜਾ ਰਿਹਾ ਹੈ। ਅਜਿਹਾ ਇਸ ਦੇ ਲਈ ਕੀਤਾ ਜਾ ਰਿਹਾ ਤਾਂ ਜੋ ਵਿਦੇਸ਼ੀ ਕੰਪਨੀਆਂ ਨੇ ਉਹ ਆਪਣਾ ਕਾਰੋਬਾਰ ਅਮਰੀਕਾ ਦੇ ਵਿੱਚ ਕਾਇਮ ਕਰ ਸਕਣ। ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਆਲਰੇਡੀ ਅਮਰੀਕਾ ਦੇ ਵਿੱਚ ਆਪਣੇ ਪਲਾਂਟ ਕਾਇਮ ਕਰ ਰਹੀਆਂ ਨੇ, ਉਹਨਾਂ ਦੀਆਂ ਦਵਾਈਆਂ ਉੱਤੇ ਕਿਸੇ ਤਰੀਕੇ ਦਾ ਕੋਈ ਟੈਰਿਫ ਹੈ ਜਿਹੜਾ ਉਹ ਨਹੀਂ ਲਗਾਇਆ ਜਾਵੇਗਾ। ਹਾਲੇ ਟਰੰਪ ਪ੍ਰਸ਼ਾਸਨ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਟੈਰਿਫ ਉਹਨਾਂ ਕੰਪਨੀਆਂ ਤੇ ਕਿਵੇਂ ਲਾਗੂ ਹੋਣਗੇ ਜਿਨ੍ਹਾਂ ਦੀਆਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਫੈਕਟਰੀਆਂ ਨੇ। ਜਨਗਣਨਾ ਬਿਊਰੋ ਦੇ ਅਨੁਸਾਰ 2024 ਦੇ ਵਿੱਚ ਅਮਰੀਕਾ ਨੇ ਲਗਭਗ 233 ਅਰਬ ਡਾਲਰ ਦੇ ਫਾਰਮਾਸਿਊਟੀਕਲ ਅਤੇ ਮੈਡੀਕਲ ਉਤਪਾਦ ਦਰਾਮਦ ਕੀਤੇ ਸਨ। ਹੁਣ ਕੁਝ ਦਵਾਈਆਂ ਦੀਆਂ ਕੀਮਤਾਂ ਦੁੱਗਣੀਆਂ ਹੋ ਸਕਦੀਆਂ ਨੇ, ਕਿਉਂਕਿ ਸਿਹਤ ਸੰਭਾਲ ਖਰਚਿਆਂ ਦੇ ਨਾਲ ਹੀ ਮੈਡੀਕੇਅਰ ਅਤੇ ਮੈਡੀਕੇਡ ਦੀਆਂ ਲਾਗਤਾਂ ਵੀ ਨੇ ਜੋ ਉਹ ਵੱਧ ਸਕਦੀਆਂ ਨੇ। ਟਰੰਪ ਦੇ ਵੱਲੋਂ ਫਾਰਮਾਸਿਊਟੀਕਲ ਦਵਾਈਆਂ ਤੇ 100% ਟੈਰਿਫ ਲਗਾਉਣ ਦਾ ਐਲਾਨ ਬਹੁਤ ਜ਼ਿਆਦਾ ਹੈਰਾਨ ਕਰਨ ਵਾਲਾ ਹੈ, ਕਿਉਂਕਿ ਟਰੰਪ ਨੇ ਪਹਿਲਾਂ ਸੁਝਾਅ ਦਿੱਤਾ ਸੀ ਕਿ ਟੈਰਿਫ ਸਮੇਂ ਦੇ ਨਾਲ ਪੜਾਅਵਾਰ ਘਟਾਏ ਜਾਣਗੇ ਤਾਂ ਜੋ ਕੰਪਨੀਆਂ ਦੇ ਕੋਲ ਫੈਕਟਰੀਆਂ ਬਣਾਉਣ ਅਤੇ ਉਤਪਾਦਨ ਨੂੰ ਤਬਦੀਲ ਕਰਨ ਦਾ ਜੋ ਸਮਾਂ ਉਹ ਹੋਵੇ। ਅਗਸਤ ਦੇ ਵਿੱਚ CNBC ਨੇ ਟਰੰਪ ਨੂੰ ਕਿਹਾ ਸੀ ਕਿ ਉਹ ਫਾਰਮਾਸਿਊਟੀਕਲ ਅਤੇ ਛੋਟਾ ਟੈਰਿਫ ਲਗਾ ਕੇ ਸ਼ੁਰੂਆਤ ਕਰਨਗੇ ਅਤੇ 1 ਸਾਲ ਜਾਂ ਇਸ ਤੋਂ ਵੱਧ ਸਮੇਂ ਦੇ ਵਿੱਚ ਦਰ ਨੂੰ 150% ਅਤੇ ਇੱਥੋਂ ਤੱਕ ਕਿ 250% ਵਧਾ ਦੇਣਗੇ, ਪਰ ਹੁਣ ਇਸ ਦੇ ਸਭ ਕੁਝ ਉਲਟ ਹੋ ਰਿਹਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।